ਅੰਮ੍ਰਿਤਸਰ ਦੇ ਇਲਾਕਾ ਸੁਲਤਾਨਵਿੰਡ ਰੋਡ ਪੁਰਾਣੀ ਚੁੰਗੀ ਬਸੰਤ ਨਗਰ ਦੇ ਨਿਵਾਸੀ ਹਰਵਿੰਦਰ ਸਿੰਘ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਦਾ ਈ ਰਿਕਸ਼ਾ ਗੱਡੀ, ਜਿਸ ਦਾ ਚੈਸੀ ਨੰਬਰ 180501, ਮਾਡਲ ਨੰਬਰ 2018, ਜੋ ਕਿ ਮੈਰੂਨ ਰੰਗ ਦਾ ਸੀ, ਜੋ ਕਿ 23/8/2024 1:30 ਵਜੇ ਦੇ ਕਰੀਬ ਦੁਪਹਿਰ ਆਪਣੇ ਘਰ ਰੋਟੀ ਖਾਣ ਲਈ ਆਇਆ ਸੀ। ਸੋ ਇਹ ਰਿਕਸ਼ਾ ਮੇਰੇ ਪਾਪਾ ਸਰਦਾਰ ਮਹਿੰਦਰ ਸਿੰਘ ਪੁੱਤਰ ਲਾਲ ਸਿੰਘ ਚਲਾ ਰਹੇ ਹਨ। ਸੋ ਆਪਣੇ ਘਰ ਦੇ ਬਾਹਰ ਖੜਾ ਕੀਤਾ ਸੀ ਅਤੇ ਅੰਦਰ ਗਏ। ਕੁਝ ਦੇਰ ਬਾਅਦ 1:56 ਤੇ ਇਹ ਰਿਕਸ਼ਾ ਚੋਰੀ ਹੋ ਗਿਆ ਸੀ ਅਤੇ ਤਕਰੀਬਨ 2 ਵਜੇ ਤੋਂ ਬਾਅਦ ਜਦ ਮੈਂ ਘਰ ਦੇ ਬਾਹਰ ਆਇਆ ਤੇ ਇਹ ਈ ਰਿਕਸ਼ਾ ਉੱਥੇ ਨਹੀਂ ਸੀ ਅਤੇ ਉੱਥੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਵੇਖਿਆ ਗਿਆ ਤਾਂ ਅਣਪਛਾਤੇ ਵਿਅਕਤੀ ਜੋ ਕਿ ਮੇਰੀ ਇਹ ਈ ਰਿਕਸ਼ਾ ਲੈ ਕੇ ਜਾ ਰਿਹਾ ਸੀ ਅਤੇ ਇਸ ਆਦਮੀ ਦੀਆਂ ਫੋਟੋਆਂ ਸੀਸੀਟੀਵੀ ਕੈਮਰੇ ਦੀ ਫੁਟੇਜ ਦੀ ਕਾਪੀ ਨਾਲ ਨੱਥੀ ਕੀਤੀ ਗਈ ਹੈ ਅਤੇ ਅਸੀਂ ਬਹੁਤ ਹੀ ਗਰੀਬ ਘਰ ਦੇ ਹਾਂ ਅਤੇ ਮਜ਼ਦੂਰੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਹਾਂ। ਇਸ ਕਰਕੇ ਥਾਣਾ ਬੀ ਡਿਵੀਜ਼ਨ ਵਿੱਚ ਦਰਜ ਰਿਪੋਰਟ ਕਰਵਾ ਦਿੱਤੀ ਗਈ ਹੈ ਅਤੇ ਪੁਲਿਸ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਬਹੁਤ ਗਰੀਬ ਹਾਂ ਅਤੇ ਮਿਹਨਤ ਕਰਕੇ ਘਰ ਦਾ ਗੁਜ਼ਾਰਾ ਚਲਾ ਰਹੇ ਹਾਂ। ਸੋ ਜਲਦ ਤੋਂ ਜਲਦ ਸਾਡੀ ਗੱਡੀ ਦੀ ਭਾਲ ਕੀਤੀ ਜਾਵੇ ਅਤੇ ਉਸ ਅਣਪਛਾਤੇ ਵਿਅਕਤੀ ਤੇ ਬਣਦੀ ਕਾਰਵਾਈ ਕੀਤੀ ਜਾਵੇ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਸੁਲਤਾਨਵਿੰਡ ਰੋਡ, ਗਲੀ ਨੰਬਰ 1, ਬਸੰਤ ਨਗਰ।
ਕੀ ਮਾਮਲਾ ਮਹਿੰਦਰ ਜੀ?
ਮਾਮਲਾ ਇਹ, ਮੈਂ ਰੋਟੀ ਖਾਣ ਆਇਆ ਦੁਪਹਿਰੇ 1 ਵਜੇ ਘਰ ਤੇ ਰੋਟੀ ਖਾਣ ਤੋਂ ਬਾਅਦ 2 ਵਜੇ ਮੈਂ ਬਾਹਰ ਨਿਕਲਿਆ ਵਾਂ ਤੇ ਮੇਰਾ ਬੈਟਰੀ ਰਿਕਸ਼ਾ ਚੋਰੀ ਹੋ ਚੁੱਕਾ ਸੀ।
ਕਿੰਨੇ ਚਿਰ ਤੋਂ ਕੰਮ ਕਰਦੇ ਆ ਰਿਕਸ਼ਾ ਚਲਾਉਣ ਦਾ?
ਆਹ ਹੋ ਗਏ 3-4 ਸਾਲ।
ਤੇ ਪਰਿਵਾਰ ਕਿੱਦਾਂ ਪਾਲਦੇ ਹੋ? ਪਰਿਵਾਰ ਚ ਜੀ ਕੌਣ ਕੌਣ ਘਰ ਚ?
ਪਰਿਵਾਰ 'ਚ ਦੋ ਮੰਦਬੁੱਧੀ ਬੱਚੇ ਆ ਤੇ ਜਨਾਨੀ ਬਿਮਾਰ ਰਹਿੰਦੀ ਏ ਤੇ ਗੁਜ਼ਾਰਾ ਔਖਾ ਹੀ ਆ।
ਰਿਕਸ਼ਾ ਆਪਣਾ ਸੀ ਜਾਂ ਰੈਂਟ ਤੇ ਚਲਾਉਂਦੇ?
ਆਪਣਾ ਸੀ।
ਆਪਣਾ ਲਿਆ ਸੀ।
ਤੇ ਰੋਜ਼ ਦੀ ਦਿਹਾੜੀ ਬਣ ਜਾਂਦੀ ਸੀ?
ਨਾ, ਆਪਾਂ ਦਿਹਾੜੀ 80 ਸਾਲ ਦੀ ਉਮਰ ਹੋ ਗਈ, ਇੰਨੀ ਮਿਹਨਤ ਹੁੰਦੀ ਨਹੀਂ ਆਪਣੇ ਕੋਲੋਂ, ਜਿਵੇਂ ਮੁੰਡੇ ਖੁੰਡੇ ਅੱਜ ਕੱਲ੍ਹ ਕਰਦੇ ਆ। ਪਰ ਉਹ 2-4 ਘੰਟੇ ਚਲਾਉਣੀ ਮੈਂ।
ਜਿਹੜੇ ਬੱਚੇ ਆ ਉਹ ਕਿੰਨੇ ਚਿਰ ਦੇ ਆ ਜਵਾਨ?
ਇੱਕ 45 ਸਾਲ ਦਾ, ਇੱਕ 42 ਸਾਲ ਦਾ।
ਤੁਹਾਡੇ ਸਿਰ ਤੇ ਚੱਲਣ ਡਿਆ ਪਰਿਵਾਰ?
ਹਾਂ।
ਦੱਸੋ।
ਹਾਂਜੀ, ਮੇਰੇ ਸਿਰ ਤੇ ਚੱਲਦਾ ਪਰਿਵਾਰ, ਮਾੜੀ ਮੋਟੀ ਰੋਟੀ ਚੱਲਦੀ ਸਾਡੀ।
ਸਵੇਰੇ ਕਿੰਨੇ ਵਜੇ ਘਰੋਂ ਨਿਕਲਦੇ ਕੰਮ ਤੇ, ਕਿੰਨੇ ਵਜੇ ਕੰਮ ਕਰਦੇ?
ਮੇਰਾ ਕੋਈ ਟਾਈਮ ਨਹੀਂ, ਜਦੋਂ ਸਰੀਰ ਕਾਇਮ ਹੋਇਆ ਵੀ ਚੱਲੀਏ ਯਾਰ ਬਾਹਰ।
ਕੋਈ ਵੀਡੀਓ ਹੈ ਸੀਸੀਟੀਵੀ?
ਹਾਂਜੀ।
ਸੀਸੀਟੀਵੀ ਵੀਡੀਓ ਹੈ?
ਸਿਸਟਰ ਦੀ?
ਵੀਡੀਓ।
ਚੋਰ ਦੀ ਵੀਡੀਓ ਹੋਈ ਸੀਸੀਟੀਵੀ?
ਚੋਰੀ ਹੁੰਦੇ ਦੀ।
ਇਹਨਾਂ ਕੋਲ ਹੈਗੀ।
ਕੀ ਮੰਗ ਕਰਦੇ ਹੋ?
ਸਾਡੀ ਬੈਟਰੀ ਰਿਕਸ਼ਾ ਛੇਤੀ ਛੇਤੀ ਲੱਭ ਕੇ ਦਿੱਤਾ ਜਾਵੇ।
ਪੁਲਿਸ ਨੂੰ ਦਿੱਤੀ ਕੰਪਲੇਂਟ?
ਹਾਂਜੀ, ਪੁਲਿਸ ਨੂੰ ਦਿੱਤੀ ਕੰਪਲੇਂਟ।
ਹਾਂਜੀ, ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਵੀ ਛੇਤੀ ਛੇਤੀ ਸਾਨੂੰ ਰਿਕਸ਼ਾ ਮਿਲ ਜਾਏ।
ਸਾਡਾ ਮਹਿੰਦਰ ਸਿੰਘ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਸੁਲਤਾਨ ਚੁੰਗੀ ਕੋਲ ਬਸੰਤ ਨਗਰ, ਗਲੀ ਨੰਬਰ 1।
ਹਾਂਜੀ, ਕੀ ਮਾਮਲਾ ਵਾ?
ਮਾਮਲਾ ਦੁਪਹਿਰੇ ਮੈਂ ਆਇਆ ਘਰ ਰੋਟੀ ਖਾਣ ਵਾਸਤੇ ਤੇ ਰੋਟੀ ਖਾ ਕੇ ਨਿਕਲਿਆ ਵਾਂ ਤੇ ਬੂਹੇ ਦੇ ਅੱਗੋਂ ਹੀ ਗੱਡੀ ਗਾਇਬ ਹੋ ਗਈ।
ਕਿਹੜੀ ਗੱਡੀ?
ਸਨਸ਼ਾਈਨ ਈ ਰਿਕਸ਼ਾ।
ਇਹ ਹਾਂਜੀ।
ਮੈਰੂਨ ਕਲਰ ਦੀ।
ਹਾਂਜੀ, ਇਹਦੀ ਰਿਪੋਰਟ ਕਰਵਾਈ ਕਿੱਥੇ?
ਆ ਬੀ ਡਿਵੀਜ਼ਨ।
ਠੀਕ ਹੈ।
ਮੇਰਾ ਨਾਮ ਹਰਵਿੰਦਰ ਸਿੰਘ ਹੈ। ਮੇਰੇ ਪਾਪਾ ਈ ਰਿਕਸ਼ਾ ਚਲਾਉਂਦੇ ਆ। ਉਹਨਾਂ ਦੀ ਗੱਡੀ ਘਰ ਦੇ ਬਾਹਰੋਂ ਹੀ ਚੋਰੀ ਹੋ ਗਈ ਆ ਅਤੇ ਇਹ ਗਰੇ ਮੈਰੂਨ ਕਲਰ ਦੀ ਹੀ।
ਮਰੂਨ।
ਅਸੀਂ ਬੀ ਡਿਵੀਜ਼ਨ ਥਾਣੇ ਰਿਪੋਰਟ ਲਿਖਾਈ ਆ ਅਤੇ ਅਸੀਂ ਚਾਹੁੰਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਛੇਤੀ ਤੋਂ ਛੇਤੀ ਸਾਡੀ ਗੱਡੀ ਲੱਭ ਕੇ ਦੇਵੇ।
1887।
1887 ਨੰਬਰ ਆਉਂਦਾ। ਦੁਪਹਿਰੇ ਚੋਰੀ ਹੋ ਗਈ 2 ਵਜੇ।
ਨਾਲ ਮੋਬਾਈਲ ਨੰਬਰ 97804 28386।
ਇਹ ਫੋਟੋ ਇਹਨਾਂ ਦੀ ਇਹਦੀ ਮਤਲਬ ਅਸੀਂ ਫੋਟੋਆਂ ਦਿੱਤੀਆਂ ਨਾ, ਥਾਂ ਥਾਂ 'ਤੇ ਅਸੀਂ ਚੈੱਕ ਕੀਤਾ ਵਾ ਅਤੇ ਕੋਈ ਵੀ ਇਹਦੀ ਤਸਦੀਕ ਨਹੀਂ ਹੋ ਸਕੀ ਅਤੇ ਅਸੀਂ ਇਹਨਾਂ ਦੀ ਮਤਲਬ ਦੀ ਚੋਰ ਦੀ ਭਾਲ ਕਰ ਰਹੇ ਹਾਂ ਜਿਹਨੇ ਬੈਟਰੀ ਰਿਕਸ਼ਾ ਚੋਰੀ ਕੀਤਾ ਵਾ, ਅਤੇ ਜਲਦ ਤੋਂ ਜਲਦ ਇਹਨਾਂ ਦੀ ਜਿਹੜੀ ਆ ਮਤਲਬ ਈ ਰਿਕਸ਼ਾ ਵਾ ਇਹਨਾਂ ਨੂੰ ਦਿੱਤਾ ਜਾਊਗਾ ਲੱਭ ਕੇ ਅਤੇ ਚੋਰ 'ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਉਹ ਕੀਤੀ ਜਾਊਗੀ।